ਦੀਪਕ ਜੀ, ਪਿਛਲੇ ਦਿਨਾਂ ਤੋਂ ਤੁਸੀਂ ਖਬਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਵਾਲੀ ਜਿਹੜੀ ਸਾਰੀ ਗੱਲਬਾਤ ਸੀ, ਹੁਣ ਕੀ ਇਹ ਵੇਰਵਾ ਕੁਝ ਮਿਲਦਾ ਪਿਆ ਕਿ ਸੁਖਬੀਰ ਬਾਦਲ ਨੂੰ ਤਖਤੀ ਪਹਿਨ ਕੇ ਧਾਰਮਿਕ ਸਜ਼ਾ ਭੁਗਤਾਉਣੀ ਪੈ ਸਕਦੀ ਹੈ? ਕੀ ਵੇਰਵਾ ਜੀ?
ਬਿਲਕੁਲ, ਜਦੋਂ ਆਪਾਂ ਇਸ ਗੱਲ ਦੀ ਚਰਚਾ ਕਰ ਰਹੇ ਸੀ ਕਿ ਇੱਕ ਧਿਰ ਗਈ ਆ ਤੇ ਉਹਨਾਂ ਦੇ ਹਵਾਲੇ ਨਾਲ ਸੁਖਬੀਰ ਬਾਦਲ ਹੋਰਾਂ ਨੂੰ ਤਲਬ ਕੀਤਾ ਗਿਆ 15 ਦਿਨ ਦੇ ਦਰਮਿਆਨ, ਤੇ ਸੁਖਬੀਰ ਬਾਦਲ ਹੋਰੀ ਚਲੇ ਗਏ, ਉਹਨਾਂ ਨੇ ਆਪਣਾ ਸਪਸ਼ਟੀਕਰਨ ਜਾਂ ਮਾਫੀਨਾਮਾ, ਆਪਣਾ ਹਵਾਲਾ, ਸਾਰਾ ਕੁਝ ਜਵਾਬ ਉਹਨਾਂ ਨੇ ਆਪਣਾ ਬੰਦ ਚਿੱਠੀ 'ਚ ਲਿਖ ਕੇ ਦੇ ਦਿੱਤਾ।
ਹੂੰ
ਉਸ ਤੋਂ ਬਾਅਦ ਹੁਣ ਇਹ ਚਰਚਾਵਾਂ ਪੰਜਾਬ ਭਰ 'ਚ ਨੇ, ਇਹ ਚਰਚਾਵਾਂ ਅਕਾਲੀ ਦਲ ਦੇ ਘਰੇ ਨੇ, ਇਹ ਚਰਚਾਵਾਂ ਉਹਨਾਂ ਦੇ ਵਰਕਰਾਂ ਦੇ ਘਰਾਂ 'ਚ ਨੇ, ਦੂਜੀਆਂ ਪਾਰਟੀਆਂ ਦੇ ਦਲਾਂ ਦੇ ਮੇਜ਼ ਤੇ ਨੇ, ਔਰ ਇੱਥੋਂ ਤੱਕ ਕਿ ਮੀਡੀਆ ਦੇ ਵਿੱਚ ਵੀ ਨੇ ਕਿ ਹੁਣ ਜਥੇਦਾਰ ਸਾਹਿਬ ਦਾ ਫੈਸਲਾ ਕੀ।
ਹੂੰ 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 ਹੂੰ
ਸੋ ਆਪਾਂ ਉਸ ਦਿਨ ਵੀ ਆਪਣੇ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰ ਰਹੇ ਸੀ ਕਿ ਲਗਭਗ ਇਹ ਸਪਸ਼ਟ ਦਿਖ ਰਿਹਾ ਕਿ ਤਨਖਾਹੀਆ ਤਾਂ ਕਰਾਰ ਦਿੱਤੇ ਜਾਣਗੇ ਸੁਖਬੀਰ ਸਿੰਘ ਬਾਦਲ ਵੀ ਤੇ ਚੰਦੂ ਮਾਜਰੇ ਹੋਰੀ ਵੀ, ਉਹ ਸਾਰੇ ਗਰੁੱਪ।
ਜੀ, ਹੂੰ
ਪਰ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ, ਇਹ ਚਰਚਾ ਹੁਣ ਨਿਕਲ ਲੱਗੀ ਹੈ ਕਿ ਇਸ ਹਵਾਲੇ ਨਾਲ ਸਾਬਕਾ ਜਥੇਦਾਰਾਂ ਦੇ ਹਵਾਲੇ ਨਾਲ ਜੇਕਰ ਸਮਝਣਾ ਹੋਵੇ ਇਸ ਨੂੰ ਤਦ ਵੀ, ਜਾਂ ਇਸ ਘਟਨਾਕ੍ਰਮ ਦੇ ਹਵਾਲੇ ਨਾਲ ਸਮਝਣਾ ਹੋਵੇ ਤਦ ਵੀ, ਕਿ ਜਦੋਂ ਕੋਈ ਸਧਾਰਨ ਸਿੱਖ ਤੋਂ ਗਲਤੀ ਹੋ ਜਾਂਦੀ ਹੈ, ਕੋਈ ਸਧਾਰਨ ਅਣਜਾਣੇ ਚ ਜਾਂ ਜਾਣੇ ਚ ਗਲਤੀ ਕਰ ਲੈਂਦਾ ਹੈ, ਤੇ ਉਹਦਾ ਮਾਮਲਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਹੈ, ਪੰਜ ਸਿੰਘ ਸਾਹਿਬਾਨਾਂ ਕੋਲ ਪਹੁੰਚਦਾ ਹੈ, ਤਾਂ ਉਸ ਵਿਅਕਤੀ ਵੱਲੋਂ ਆਪਣੇ ਗੁਨਾਹ ਨੂੰ ਕਬੂਲ ਕਰਨ ਤੋਂ ਬਾਅਦ ਉਸ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ।
ਜੀ ਜੀ।
ਸੋ ਉਹ ਧਾਰਮਿਕ ਸਜ਼ਾ ਨੂੰ ਆਪਾਂ ਤਨਖਾਹ ਲਾਉਣਾ, ਜਿਹੜਾ ਇਸ ਸ਼ਬਦ ਵਰਤਿਆ ਜਾਂਦਾ ਕਿ ਤਨਖਾਹੀਆ ਕਰਾਰ ਦਿੱਤਾ ਗਿਆ।
ਹੂੰ ਹੂੰ
ਸੋ ਹੁਣ ਇੱਕ ਸਧਾਰਨ ਸਿੱਖ ਵਜੋਂ ਕਿ ਬਈ ਉਸ ਤੋਂ ਗਲਤੀ ਹੋਈ, ਉਹਨੇ ਪ੍ਰਵਾਨ ਕਰ ਲਈ, ਇਸ ਲਈ ਕਿ ਭਾਈ ਤੂੰ ਹੁਣ ਗੁਰੂ ਦਾ ਨਾਮ ਜਪ ਲੈ, ਤੂੰ ਬਾਣੀ ਸਰਵਣ ਕਰ ਲੈ, ਕੀਰਤਨ ਸਰਵਣ ਕਰ ਲੈ, ਹੈਨਾ, ਤੇ ਇਸ ਤੋਂ ਬਾਅਦ ਗੁਰੂ ਘਰ ਦੇ ਅੰਦਰ ਸਫਾਈ ਦੀ ਸੇਵਾ ਕਰ ਲੈ, ਬਰਤਨਾਂ ਦੀ ਸੇਵਾ ਕਰ ਲੈ, ਜੋੜਿਆਂ ਦੀ ਸੇਵਾ ਕਰ ਲੈ। ਸੋ ਇਸ ਤਰ੍ਹਾਂ ਉਸ ਨੂੰ ਕੁਝ ਦਿਨਾਂ ਲਈ ਦੇ ਲਈ ਇਹ ਸੇਵਾ ਪੱਕੀ ਦਿੱਤੀ ਜਾਂਦੀ ਹੈ।
ਹੂੰ ਹੂੰ
ਪਰ ਜਦੋਂ ਕੋਈ ਸ਼ਖਸੀਅਤ ਹੋਵੇ, ਔਰ ਜੇਕਰ ਸਿੱਖ ਪੰਥ ਦੇ ਹਵਾਲੇ ਨਾਲ ਆਪਾਂ ਸਮਝਣਾ ਹੋਵੇ ਤਾਂ ਹੁਣ ਮਤਲਬ ਕਿ ਸੁਰਜੀਤ ਸਿੰਘ ਬਰਨਾਲਾ ਹੋਰੀ, ਹੈਨਾ, ਪੰਜਾਬ ਦੇ ਮੁੱਖ ਮੰਤਰੀ, ਅਕਾਲੀ ਦਲ ਦੇ ਸਿਰਕੱਢ ਆਗੂ, ਤੇ ਜੇਕਰ ਅਜਿਹਾ ਵਿਅਕਤੀ ਕੋਈ ਬੱਜਰ ਗਲਤੀ ਕਰਦਾ, ਫਿਰ ਤੁਸੀਂ ਆਦਰਸ਼ ਹੋ ਆਪਣੀ ਕੌਮ ਦੇ, ਤੁਸੀਂ ਆਪਣੀ ਕੌਮ ਨੂੰ ਰਾਹ ਦਰਸਾਉਣ ਵਾਲੇ ਹੋ।
ਹੂੰ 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 ਜੀ
ਜੇਕਰ ਤੁਸੀਂ ਕੋਈ ਗਲਤੀ ਕਰਦੇ ਹੋ, ਫਿਰ ਉਸ ਦਾ ਚੰਗਾ ਜਵਾਬ ਸਿੱਖ ਸੰਗਤ ਜਾਣਾ ਚਾਹੀਦਾ ਕਿ ਵੀ ਇਹ ਵੱਡੇ ਬੰਦੇ ਨੇ, ਨਾਮੀ ਬੰਦੇ ਨੇ, ਜਦੋਂ ਕਿ ਗੁਰੂ ਦੀ ਹਾਜ਼ਰੀ 'ਚ ਸਾਰੇ ਇੱਕਸਾਰ ਨੇ, ਉਹ ਪਹਿਲੂ ਨਹੀਂ ਹੈ।
ਹੂੰ ਹੂੰ ਜੀ
ਪਰ ਜਦੋਂ ਤੁਸੀਂ ਸਮਾਜਿਕ ਤੌਰ ਤੇ ਦੇਖਦੇ ਹੋ ਤਾਂ ਤੁਸੀਂ ਜਵਾਬਦੇਹ ਹੋ, ਤੁਸੀਂ ਇੱਕ ਅਗਵਾਈ ਕਰ ਰਹੇ ਹੋ ਇੱਕ ਤਰ੍ਹਾਂ ਦੀ। ਸੋ ਇਸ ਲਈ ਸੁਰਜੀਤ ਸਿੰਘ ਬਰਨਾਲਾ ਨੇ ਜਦੋਂ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਭੇਜਤੀ ਸੀ, ਉਸ ਤੋਂ ਬਾਅਦ ਉਹਨਾਂ ਨੂੰ ਤਲਬ ਕੀਤਾ ਗਿਆ, ਤੇ ਤਲਬ ਕਰਨ ਤੋਂ ਬਾਅਦ ਉਹਨਾਂ ਨੂੰ ਤਖਤੀ ਪਾ ਕੇ ਜੋੜਿਆਂ ਦੀ ਸੇਵਾ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਕਿ ਭਾਈ ਨਿਭਾਓ ਇਹ ਸੇਵਾ।
ਹੂੰ ਜੀ, ਹੂੰ
ਬੂਟਾ ਸਿੰਘ, ਮੈਨੂੰ ਅੱਜ ਵੀ ਯਾਦ ਹੈ ਕਿ ਬੂਟਾ ਸਿੰਘ ਹੋਰਾਂ ਨੂੰ ਤਖਤੀ ਪਾ ਕੇ ਹੱਥ ਖੜੇ ਕਰਕੇ, ਸੋ ਮਤਲਬ ਫਿਰ ਉਹ ਇਸ ਪ੍ਰਕਿਰਿਆ ਦੇ ਵਿੱਚ ਹੁਣ ਜਦੋਂ ਤੁਸੀਂ ਸੁਖਬੀਰ ਬਾਦਲ ਹੋਰਾਂ ਨੂੰ ਦੇਖਦੇ ਹੋ, ਚੰਦੂ ਮਾਜਰੇ ਹੋਰਾਂ ਨੂੰ ਦੇਖਦੇ ਹੋ, ਤਾਂ ਇਹ ਧਿਰਾਂ ਹੁਣ ਕੋਈ ਆਮ ਧਿਰਾਂ ਤਾਂ ਹੈ ਨਹੀਂ।
ਹੂੰ ਹੂੰ
ਇਹ ਵਿਅਕਤੀ ਮਤਲਬ ਅਕਾਲੀ ਦਲ ਪੰਥ ਦੀ, ਕੌਮ ਦੀ, ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਦੀ ਜਮਾਤ ਵਾਲੀ ਪਾਰਟੀ ਹੈ।
ਜੀ।
ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਉਹਨਾਂ ਦਾ ਸੀਨੀਅਰ ਮੀਤ ਪ੍ਰਧਾਨ, ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ, ਐਸਜੀਪੀਸੀ ਦੀ ਸਾਬਕਾ ਪ੍ਰਧਾਨ, ਜੇਕਰ ਉਹ ਵਿਅਕਤੀ ਕੋਈ ਗੁਨਾਹ ਕਰਦੇ ਨੇ ਤਾਂ ਇਹਦਾ ਮਤਲਬ ਤੁਸੀਂ ਦੂਇਆਂ ਦੇ ਰਾਹ ਦਸੇਰਾ ਸੀ, ਤੁਸੀਂ ਤਾਂ ਅਗਵਾਈ ਕਰਨੀ ਸੀ ਚੰਗੇ ਕੰਮਾਂ ਲਈ।
ਹੂੰ ਹੂੰ
ਜੇ ਤੁਸੀਂ ਉਹ ਕੁਤਾਹੀ ਕਰਦੇ ਹੋ ਤਾਂ ਫਿਰ ਤੁਹਾਨੂੰ ਸਜ਼ਾ ਵੀ ਤਾਂ ਧਾਰਮਿਕ ਸਜ਼ਾ ਉਸ ਹਵਾਲੇ ਨਾਲ ਹੋਣੀ ਚਾਹੀਦੀ ਹੈ ਨਾ।
ਹੂੰ ਜੀ।
ਸੋ ਇਸ ਲਈ ਇਹਦੇ ਵਿੱਚੋਂ ਇਹ ਗੱਲ ਹੁਣ ਤੈਅ ਮੰਨੀ ਜਾ ਰਹੀ ਆ ਕਿ ਚਾਹੇ Sukhbir Badal ਹੋਵੇ ਤੇ ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਚਾਹੇ ਬੀਬੀ ਜਗੀਰ ਕੌਰ ਹੋਵੇ, ਚਾਹੇ ਮਲੂਕਾ ਹੋਰੀ ਹੋਣ, ਚਾਹੇ ਦਲਜੀਤ ਸਿੰਘ ਚੀਮਾ ਹੋਵੇ, ਜਿਹੜੇ ਵੀ ਇਹ ਸਾਰੀ ਪ੍ਰਕਿਰਿਆ 'ਚ ਰਹੇ ਨੇ, ਉਹਨਾਂ ਸਾਰਿਆਂ ਨੂੰ ਗਲਾਂ 'ਚ ਤਖਤੀ ਪਾ ਕੇ ਕਿ ਮੈਂ ਪਾਪੀ ਤੂੰ ਬਖਸ਼ਣਹਾਰ, ਪਰਮਾਤਮਾ ਨੂੰ ਅਪੀਲ ਕਰਦਿਆਂ ਹੋਇਆਂ ਉਹ ਸੇਵਾ ਨਿਭਾਉਣ ਦੇ ਲਈ, ਧਾਰਮਿਕ ਸੇਵਾ ਦੇ ਲਈ ਇਹ ਕੀਤਾ ਜਾ ਸਕਦਾ ਹੈ ਫੈਸਲਾ।
ਹੂੰ
ਹਾਂ, ਇਹਦੇ ਨਾਲ ਇਹ ਚਰਚਾ ਜ਼ਰੂਰ ਅੱਜ ਕੱਲ੍ਹ ਤੁਰੀ ਹੈ ਵਿਜੇ ਜੀ ਕਿ ਕੀ ਇਕੱਲੀ ਧਾਰਮਿਕ ਸਜ਼ਾ ਹੀ ਲੋੜ ਹੈ ਜਾਂ ਰਾਜਨੀਤਿਕ ਕੁਤਾਹੀਆਂ ਲਈ ਕੋਈ ਰਾਜਨੀਤਿਕ ਸਜ਼ਾ ਵੀ ਮਿਲਣੀ ਚਾਹੀਦੀ ਹੈ?
ਹੂੰ
ਗਲਤੀਆਂ ਤੁਸੀਂ ਸੱਤਾ ਹਾਸਲ ਕਰਨ ਲਈ, ਸੱਤਾ ਬਣਾਈ ਰੱਖਣ ਲਈ ਕੀਤੀਆਂ ਨੇ, ਕੀ ਰਾਜਨੀਤਿਕ ਗਲਤੀਆਂ ਲਈ ਇਕੱਲੀ ਧਾਰਮਿਕ ਸਜ਼ਾ ਨਾਲ ਮਸਲਾ ਹੱਲ ਹੁੰਦਾ ਕਿ ਇਹ ਸੰਗਤ 'ਚ, ਆਮ ਸੰਗਤ 'ਚ ਚਰਚਾ ਸੋ ਕੀ ਤੁਹਾਨੂੰ ਰਾਜਨੀਤਿਕ ਸਜ਼ਾ ਵੀ ਮਿਲਣੀ ਚਾਹੀਦੀ ਹੈ?
ਹੂੰ ਹੂੰ ਜੀ।
ਇਹਦੀ ਵੀ ਚਰਚਾ ਖੂਬ ਹੋਣ ਲੱਗੀ ਹੈ।
ਜੀ ਦੀਪਕ ਜੀ, ਅੱਛਾ ਇਹ ਦੱਸਿਓ ਹੁਣ ਕੀ ਫਿਰ Jathedar Phoola Singh ਵਰਗਾ ਫੈਸਲਾ Jathedar Raghbir Singh ਲੈ ਸਕਣਗੇ?
Jathedar Phoola Singh ਬਣਨਾ ਤਾਂ ਮੈਨੂੰ ਲੱਗਦਾ ਬਹੁਤ ਮੁਸ਼ਕਲ ਆ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਇਹ ਚਰਚਾ ਪੰਜਾਬ 'ਚ ਆਮ ਹੈ ਕਿ ਜਥੇਦਾਰ ਤਾਂ ਤਨਖਾਹ ਇਹਨਾਂ ਤੋਂ ਲੈਂਦੇ ਆ।
ਹੂੰ ਹੂੰ
ਸੋ ਇਸ ਹਵਾਲੇ ਨਾਲ ਕਿ ਕੀ ਉਹ ਆਜ਼ਾਦ ਹੋ ਕੇ ਫੈਸਲਾ ਲੈ ਸਕਣਗੇ? ਦੇਖੋ, ਹੁਣ ਜਿਹੜੀ ਗੱਲ ਤੁਸੀਂ ਫੂਲਾ ਸਿੰਘ ਹੋਰਾਂ ਲਈ ਕੀਤੀ ਆ, ਤੁਸੀਂ ਇਸ ਨੂੰ ਇਸ ਤਰੀਕੇ ਨਾਲ ਸਮਝੋ ਕਿ ਇੱਕ ਵਿਅਕਤੀ ਨੇ ਗਲਤੀ ਕੀਤੀ, ਆਪਾਂ ਸਿੱਖ ਕੌਮ ਦੇ ਹਵਾਲੇ ਨਾਲ, ਸਿੱਖ ਸਿਧਾਂਤ ਦੇ ਹਵਾਲੇ ਨਾਲ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਹਵਾਲੇ ਨਾਲ ਜੇਕਰ ਇਸ ਗੱਲ ਨੂੰ ਸਮਝਣਾ ਹੋਵੇ, ਇੱਕ ਵਿਅਕਤੀ ਨੇ ਗਲਤੀ ਕੀਤੀ, ਉਸਨੇ ਆਪਣੀ ਗਲਤੀ ਕਬੂਲ ਕਰ ਲਈ, ਉਸ ਨੂੰ ਆਪਾਂ ਗੱਲ ਕਰ ਰਹੇ ਹਾਂ ਕਿ ਉਸ ਨੂੰ ਆਪਾਂ ਤਨਖਾਹੀਆ ਕਰਾਰ ਦਿੱਤਾ, ਧਾਰਮਿਕ ਸਜ਼ਾ ਦਿੱਤੀ ਪਰ ਆਪਾਂ ਆਦਰਸ਼ ਦੇ ਹਵਾਲੇ ਨਾਲ, ਚਿਹਰੇ ਮੋਹਰੇ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ ਕਿ ਤਖਤੀ ਪਾ ਕੇ ਸਜ਼ਾ ਦਿੱਤੀ।
ਜੀ, ਹੂੰ ਹੂੰ ਜੀ, ਹੂੰ ਹੂੰ ਜੀ। ਹੂੰ
ਪਰ ਬੰਦਾ ਗਲਤੀ ਕਰੇ ਤੇ ਉਹ ਗਲਤੀ ਜਥੇਦਾਰ ਸਾਹਿਬ ਤੇ ਸੰਗਤ ਤੇ ਆਵਾਮ ਦੇ ਵਿੱਚ ਕੌਮ ਦੇ ਨੁਮਾਇੰਦਿਆਂ ਨੂੰ ਪਤਾ ਲੱਗ ਜਾਵੇ, ਪਰ ਬੰਦਾ ਗਲਤੀ ਕਬੂਲ ਨਾ ਕਰੇ,
ਹੂੰ ਹੂੰ ਜੀ,
ਫੇਰ ਉਸ ਦੀ ਸਜ਼ਾ ਕੀ ਹੋਏਗੀ?
ਹੂੰ
ਮਹਾਰਾਜਾ ਰਣਜੀਤ ਸਿੰਘ ਸਿੱਖ ਕੌਮ ਦੇ ਸਿੱਖ ਰਾਜ ਵਜੋਂ ਪਹਿਲੇ ਉਹ ਰਾਜੇ ਨੇ ਜਿਨ੍ਹਾਂ ਨੇ ਸਿੱਖ ਰਾਜ ਸਥਾਪਿਤ ਕਰਨ ਦੇ ਹਵਾਲੇ ਨਾਲ ਉਹ ਆਦਰਸ਼ ਚਿਹਰੇ ਵਜੋਂ ਹੈ ਨਾ, ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨਿਆਂ ਚੋਂ ਘਰੋਂ ਰਸਦ ਦੀ ਸੇਵਾ ਆਉਂਦੀ ਸੀ ਦਰਬਾਰ ਸਾਹਿਬ ਦੇ ਦੇਗ ਪ੍ਰਸ਼ਾਦ ਲਈ, ਸਾਰੇ ਲਈ।
ਹੂੰ ਜੀ।
ਮਹਾਰਾਜਾ ਰਣਜੀਤ ਸਿੰਘ ਮੱਥਾ ਟੇਕਣ ਆਉਂਦੇ ਸੀ ਦਰਬਾਰ ਸਾਹਿਬ।
ਹੂੰ ਹੂੰ
ਇਤਿਹਾਸ ਦੇ ਵਿੱਚ ਮਤਲਬ ਕਈ ਚੀਜ਼ਾਂ ਪਈਆਂ ਨੇ, ਪਰ ਜਿਨ੍ਹਾਂ ਚੋਂ ਇੱਕ ਗੱਲ ਬਹੁਤ ਪ੍ਰਚਲਿਤ ਹੈ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਇੱਕ ਬੱਜਰ ਗਲਤੀ ਹੋ ਗਈ।
ਹੂੰ
ਹੁਣ ਉਸ ਬੱਜਰ ਗਲਤੀ 'ਚ ਕੁਝ ਕਹਿੰਦੇ ਨੇ ਕਿ ਜੀ ਨਾਚਣੀ ਦਾ ਨਾਚ ਦੇਖ ਲਿਆ ਉਹਨਾਂ ਨੇ, ਕੁਝ ਕਹਿੰਦੇ ਕਿ ਉਹਦੇ ਨਾਲ ਵਿਆਹ ਦਾ ਚੱਕਰ ਹੋ ਗਿਆ, ਕੁਝ ਕਹਿੰਦੇ ਨਹੀਂ ਦਾੜ੍ਹੀ ਰੰਗ ਲਈ ਸੀ ਮਹਾਰਾਜਾ ਰਣਜੀਤ ਸਿੰਘ ਨੇ।
ਹੂੰ
ਚਲੋ ਆਪਾਂ ਇਹ ਘਟਨਾਕ੍ਰਮ ਨੂੰ ਜੇ ਲਾਂਭੇ ਵੀ ਰੱਖੀਏ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਤੌਰ ਸਿੱਖ ਇੱਕ ਬੱਜਰ ਗਲਤੀ ਹੋਈ ਔਰ ਉਹਨਾਂ ਨੂੰ Jathedar Phoola Singh ਨੂੰ ਜਦੋਂ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਤਲਬ ਕਰ ਲਿਆ।
ਹੂੰ ਹੂੰ ਜੀ। ਹੂੰ ਜੀ।
ਜਦੋਂ ਤਲਬ ਕੀਤਾ ਤੇ ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਆਏ ਨਹੀਂ, ਮਤਲਬ ਅੰਦਰ ਕਿਤੇ ਉਹ ਰਾਜੇ ਵਾਲਾ ਕਣ ਜਾਗ ਗਿਆ ਕਿ ਮੈਂ ਰਾਜਾ, ਮੈਨੂੰ ਬੁਲਾਉਂਗੇ।
ਹੂੰ ਹੂੰ
ਸੋ ਇੱਕ ਨਿਮਾਣੇ ਸਿੱਖ ਵਾਲਾ ਕਣ ਸ਼ਾਇਦ ਕਿਤੇ ਦਬ ਗਿਆ।
ਹੂੰ
ਸੋ ਜਦੋਂ ਮਹਾਰਾਜਾ ਰਣਜੀਤ ਸਿੰਘ ਪੇਸ਼ ਨਹੀਂ ਹੋਏ ਤੇ Jathedar Phoola Singh ਹੋਰਾਂ ਨੇ ਹਦਾਇਤ ਕਰਤੀ ਕਿ ਭਾਈ ਇਹਦੇ ਘਰ ਦੀ ਰਸਦ ਪ੍ਰਵਾਨ ਕਰਨੀ ਬੰਦ ਕਰ ਦਿਓ,
ਹੂੰ
ਗੁਰੂ ਦੀ ਦੇਗ ਆਮ ਸੰਗਤ ਵਾਲੇ ਉਹਦੇ ਨਾਲੇ ਸੇਵਾ ਨਾਲੇ ਤਿਆਰ ਕਰੋ, ਬੰਦ ਕਰ ਦਿਓ।
ਹੂੰ
ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਮੱਥਾ ਟੇਕਣ ਆਏ, ਉਹਨਾਂ ਨੂੰ ਸੁਨੇਹਾ ਲੱਗ ਗਿਆ ਕਿ ਭਾਈ ਹੁਣ ਤੁਹਾਡੀ ਰਸਦ ਕਬੂਲ ਨਹੀਂ ਹੈ।
ਜੀ।
ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੂੰ ਅਹਿਸਾਸ ਹੋਇਆ ਕਿ ਮੈਨੂੰ ਬੁਲਾਇਆ ਗਿਆ ਸੀ ਅਕਾਲ ਤਖਤ ਸਾਹਿਬ ਤੇ, ਤੇ ਮੈਂ ਗਿਆ ਹੀ ਨਹੀਂ।
ਹੂੰ
ਉਹਨਾਂ ਨੇ Jathedar Phoola Singh ਨਾਲ ਤਾਲਮੇਲ ਕੀਤਾ ਤੇ ਕਿਹਾ ਕਿ ਠੀਕ ਹੈ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਕਬੂਲ ਕਰਦਾ ਕਿ ਆਓ ਬੈਠ ਕੇ ਆਪਾਂ ਨਿਬੇੜ ਲਈਏ।
ਜੀ। ਹੂੰ
Jathedar Phoola Singh ਕਹਿੰਦੇ, ਰਣਜੀਤ ਸਿਆਂ, ਪਹਿਲਾਂ ਤੇਰੇ ਔਰ ਮੇਰੇ 'ਚ ਮਾਮਲਾ ਸੀ, ਹੁਣ ਤੂੰ ਇੱਕ ਹੋਰ ਗਲਤੀ ਕਰਕੇ ਮਾਮਲਾ ਸੰਗਤ 'ਚ ਲਿਆਂਦਾ, ਹੁਣ ਤਾਂ ਸੰਗਤ ਫੈਸਲਾ ਕਰੂਗੀ।
ਹੂੰ ਹੂੰ
ਸੋ ਜਦੋਂ ਇਹ ਹਵਾਲਾ ਆਇਆ ਤੇ ਫਿਰ ਸੰਗਤ ਦੇ ਵਿੱਚ ਖੜਾ ਕੇ ਜਥੇਦਾਰ ਸਾਹਿਬ ਨੇ ਹੁਕਮ ਸੁਣਾਇਆ ਕਿ ਬਈ ਇਹਦੇ ਕੱਪੜੇ ਲਾਹ ਕੇ ਕੋੜੇ ਮਾਰੇ ਜਾਣ।
ਹੂੰ ਹੂੰ
ਤੇ ਮਹਾਰਾਜਾ ਰਣਜੀਤ ਸਿੰਘ ਨੇ ਸੀਸ ਝੁਕਾਤਾ, ਚੋਲੇ ਲਾਹ ਦਿੱਤੇ ਗਏ, ਕੱਪੜੇ ਉਤਾਰ ਦਿੱਤੇ ਗਏ, ਕੋੜਾ ਚੱਕ ਲਿਆ ਗਿਆ। ਤਾਂ ਸੰਗਤ ਦੀਆਂ ਅੱਖਾਂ 'ਚ ਅੱਥਰੂ ਸੀ ਕਿ ਜਥੇਦਾਰ ਸਾਹਿਬ, ਇਹ ਤੋਂ ਵੱਧ ਹੋਰ ਕੀ ਹੋ ਸਕਦਾ ਕਿ ਰਾਜਾ ਸੀਸ ਝੁਕਾ ਕੇ ਖੜ ਗਿਆ, ਉਸਨੇ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨ ਲਿਆ, ਉਹ ਕੋੜੇ ਖਾਣ ਲਈ ਕੱਪੜੇ ਲਾਹ ਲਏ ਤਾਂ ਕੋੜੇ ਤਾਂ ਵੱਜ ਗਏ।
ਹੂੰ ਹੂੰ ਹੂੰ
ਸੋ ਆਹ ਜਿਹੜੀ ਪ੍ਰਕਿਰਿਆ ਕਿ ਕੀ ਬਾਦਲਾਂ ਦਾ ਦਲ ਤੇ ਕੀ ਬਾਗੀਆਂ ਦਾ ਦਲ, ਸੁਖਬੀਰ ਦੇ ਪਿੱਛੇ ਖੜੇ ਵਾਲਾ ਦਲ ਤੇ ਸੁਖਬੀਰ ਦੇ ਸਾਹਮਣੇ ਖੜੇ ਵਾਲਾ ਦਲ ਆਪਣੇ ਗੁਨਾਹ ਨੂੰ ਸੀਸ ਝੁਕਾ ਕੇ ਪ੍ਰਵਾਨ ਵੀ ਕਰ ਰਿਹਾ ਕਿ ਅਜੇ ਇੱਕ ਦੂਜੇ ਦੀਆਂ ਸ਼ਿਕਾਇਤਾਂ ਹੀ ਲਾ ਰਿਹਾ।
ਹੂੰ ਹੂੰ ਜੀ।
2015 ਦੇ ਵਿੱਚ ਜੋ ਕੁਝ ਵਾਪਰਿਆ, ਬਹਿਬਲ ਕਲਾਂ ਗੋਲੀ ਕਾਂਡ, ਬਰਗਾੜੀ ਕਾਂਡ, ਹੈ ਨਾ, ਬੇਅਦਬੀਆਂ ਵਾਲੇ ਮਸਲੇ ਜਾਂ ਡੇਰਾ ਮੁਖੀ ਵਾਲੇ ਮਸਲੇ, ਉਹਨਾਂ ਸਾਰਿਆਂ ਦੇ ਦਰਮਿਆਨ ਪ੍ਰਕਾਸ਼ ਸਿੰਘ ਬਾਦਲ, ਜਿਵੇਂ ਹੁਣ ਸੁਖਬੀਰ ਬਾਦਲ ਦੀ, ਚੰਦੂਮਾਜਰਾ ਉਹਨਾਂ ਦੀ ਗੱਲ ਕਰਦੇ ਆ, ਪ੍ਰਕਾਸ਼ ਸਿੰਘ ਬਾਦਲ 2015 ਦੇ ਵਿੱਚ 17 ਅਕਤੂਬਰ 2015 ਦੀ ਆ ਚਿੱਠੀ ਹੈ ਜੀ ਮੇਰੇ ਕੋਲ।
ਜੀ। ਹੂੰ ਹੂੰ ਜੀ।
17 ਅਕਤੂਬਰ 2015 ਨੂੰ ਪ੍ਰਕਾਸ਼ ਸਿੰਘ ਬਾਦਲ ਇਹ ਚਿੱਠੀ ਲੈ ਕੇ ਦਰਬਾਰ ਸਾਹਿਬ ਗਏ, ਦਲਜੀਤ ਸਿੰਘ ਚੀਮਾ ਨਾਲ ਦਰਬਾਰ ਸਾਹਿਬ ਮੱਥਾ ਟੇਕਿਆ।
ਹੂੰ ਹੂੰ ਜੀ।
ਗਿਆਨੀ ਗੁਰਬਚਨ ਸਿੰਘ ਸੀਗੇ ਉਸ ਸਮੇਂ ਅਕਾਲ ਤਖਤ ਸਾਹਿਬ ਜਥੇਦਾਰਾਂ ਨੂੰ ਜਾ ਕੇ ਚਿੱਠੀ ਭੇਂਟ ਕਰਤੀ। ਚਿੱਠੀ 'ਚ ਲਿਖਿਆ ਕੀ ਹੈ ਕਿ ਪਸ਼ਚਾਤਾਪ ਦੀਆਂ ਭਾਵਨਾਵਾਂ ਮੇਰੇ ਅੰਦਰ ਪ੍ਰਬਲ ਹੋ ਗਈਆਂ, ਮੈਂ ਪਸ਼ਚਾਤਾਪ ਕਰਨ ਆਇਆ।
ਹੂੰ ਹੂੰ
ਤੇ ਇਹ ਚਿੱਠੀ ਜਥੇਦਾਰ ਸਾਹਿਬ ਨੂੰ ਸੌਂਪ ਕੇ ਪਛਤਾਪ ਦੇ ਨਾਂ ਤੇ ਬਾਦਲ ਸਾਹਿਬ ਬਾਹਰ ਆ ਕੇ ਗੱਡੀ 'ਚ ਬੈਠੇ ਤੇ ਆਪਣਾ ਰਵਾਨਗੀ ਪਾਤੀ। ਉਹ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਸ਼ਚਾਤਾਪ ਦੇ ਲਈ ਅਖੰਡ ਪਾਠ ਰੱਖਿਆ ਗਿਆ।
ਹੂੰ ਹੂੰ
ਉਹ ਅਖੰਡ ਪਾਠ ਦੇ ਭੋਗ ਪਾਏ ਗਏ ਤੇ ਭੋਗ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਵੀ ਬੈਠੇ ਆ, ਭੋਗ ਦੇ ਉੱਤੇ ਪ੍ਰੇਮ ਸਿੰਘ ਚੰਦੂਮਾਜਰਾ ਵੀ ਬੈਠੇ ਆ, ਭੋਗ ਦੇ ਉੱਤੇ ਬੀਬੀ ਜਗੀਰ ਕੌਰ ਵੀ ਬੈਠੀ ਆ, ਦਲਜੀਤ ਸਿੰਘ ਚੀਮਾ ਵੀ ਬੈਠੇ ਆ।
ਜੀ। ਹੂੰ
ਆ ਲਓ, ਆਹ ਤਸਵੀਰ ਹੈ ਉਸ ਭੋਗ ਦੀ।
ਹੂੰ ਜੀ ਹੂੰ
ਸੋ ਇਹ ਸਾਰੀਆਂ ਧਿਰਾਂ ਉਸ ਦਿਨ ਹਾਜ਼ਰ ਨੇ।
ਜੀ।
ਸੋ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਹੁਣ ਇਹਦਾ ਮਤਲਬ ਪਸ਼ਚਾਤਾਪ ਪ੍ਰੇਮ ਸਿੰਘ ਚੰਦੂਮਾਜਰੇ ਤੁਸੀਂ ਉਸ ਦਿਨ ਵੀ ਕਰ ਲਿਆ ਸੀ, ਬੀਬੀ ਜਗੀਰ ਕੌਰ ਨੇ ਉਸ ਦਿਨ ਵੀ ਕਰ ਲਿਆ ਸੀ, ਦਲਜੀਤ ਸਿੰਘ ਚੀਮਾ ਨੇ ਉਸ ਦਿਨ ਵੀ ਕਰ ਲਿਆ ਸੀ, ਬਾਦਲ ਟੱਬਰ ਨੇ ਉਸ ਦਿਨ ਵੀ ਕਰ ਲਿਆ ਸੀ।
ਹੂੰ
ਇਹਦਾ ਮਤਲਬ ਜਦੋਂ ਤੁਸੀਂ ਪਸ਼ਚਾਤਾਪ ਕਰ ਰਹੇ ਹੋ, ਤੁਹਾਨੂੰ ਆਪਣੇ ਗੁਨਾਹਾਂ ਦਾ ਪਤਾ ਸੀ, ਪਰ ਤੁਸੀਂ ਸੰਗਤ ਦੇ ਵਿੱਚ ਮੰਨਣ ਲਈ ਪਰਿਵਾਰ ਨਹੀਂ।
ਹੂੰ ਜੀ।
ਸੋ ਜੇ ਤੁਸੀਂ ਆਪਣਾ ਗੁਨਾਹ ਮਤਲਬ ਆਪਣੇ ਅੰਦਰ ਬੋਲ ਕੇ ਤੁਸੀਂ ਕਹਿੰਦੇ ਹੋ ਪ੍ਰਮਾਤਮਾ ਨੂੰ ਪਤਾ, ਪ੍ਰਮਾਤਮਾ ਨੂੰ ਤਾਂ ਹਰ ਘਟਨਾ ਦਾ ਪਤਾ ਤੁਹਾਡਾ ਮਿੱਤਰੋ, ਜਿਹੜੇ ਘਪਲੇ ਕੀਤੇ ਉਹਨਾਂ ਦਾ ਵੀ ਪਤਾ, ਜਿਹੜੇ ਆਉਣ ਵਾਲੇ ਕਰਨ ਲਈ ਤੁਸੀਂ ਸੋਚਦੇ ਹੋ ਕੋਈ ਵੀ ਧਿਰ, ਉਹਨਾਂ ਦਾ ਵੀ ਪਤਾ।
ਜੀ। ਹੂੰ ਹੂੰ ਹੂੰ
ਪਰ ਸੰਗਤ ਨੂੰ ਜਿਹੜਾ ਰੁਤਬਾ ਗੁਰੂ ਸਾਹਿਬ ਨੇ ਦਿੱਤਾ, ਤੁਸੀਂ ਸੰਗਤ ਤੋਂ ਲੁਕੋ ਰਹੇ ਸੀ। ਤਾਂ ਮਤਲਬ ਤੁਸੀਂ ਪਛਤਾਪ ਆਪਣੀਆਂ ਚਿੱਠੀਆਂ ਤਾਂ ਲਿਖ ਰਹੇ ਸੀ, ਹੈਂ, ਭੋਗ ਪਾ ਕੇ ਅਰਦਾਸਾਂ ਤਾਂ ਕਰ ਰਹੇ ਸੀ, ਪਰ ਸੰਗਤ ਤੋਂ ਅਜੇ ਵੀ ਲੁਕੋ ਰਹੇ ਹੋ, ਅਜੇ ਵੀ ਸੱਚ ਨਹੀਂ ਬੋਲ ਰਹੇ।
ਹੂੰ ਜੀ।
ਸੋ ਇਸ ਲਈ ਸਵਾਲ ਖੜਾ ਹੁੰਦਾ ਹੈ ਕਿ ਧਾਰਮਿਕ ਸਜ਼ਾ ਤਨਖਈਏ ਤੋਂ ਬਾਅਦ ਤਖਤੀਆਂ ਵਾਲੀ ਸਜ਼ਾ ਮਿਲੇਗੀ, ਬਰਨਾਲੇ ਬੂਟਾ ਸਿੰਘ ਵਾਲੀ ਸਜ਼ਾ ਮਿਲੇਗੀ ਜਾਂ ਮਹਾਰਾਜਾ ਰਣਜੀਤ ਸਿੰਘ ਵਾਲੀ ਸਜ਼ਾ ਮਿਲੇਗੀ? ਕੀ ਕੋੜਿਆਂ ਤੱਕ ਦੀ ਸਜ਼ਾ ਤੱਕ ਅਕਾਲੀ ਦਲ ਨੂੰ ਖੜਾਇਆ ਜਾ ਸਕਦਾ ਕਟਹਿਰੇ 'ਚ?
ਹੂੰ
ਮਹਾਰਾਜਾ ਰਣਜੀਤ ਸਿੰਘ ਨੂੰ ਦਰਬਾਰ ਸਾਹਿਬ ਦੇ ਅੰਦਰ ਅਕਾਲ ਤਖਤ ਦੇ ਸਾਹਮਣੇ ਇਮਲੀ ਦੇ ਬੂਟੇ ਨਾਲ ਬੰਨ੍ਹ ਕੇ ਕੋੜੇ ਮਾਰਨ ਦੀ ਤਿਆਰੀ ਕੀਤੀ ਗਈ ਸੀ।
ਹੂੰ
ਸੋ ਕੀ ਇਹਨਾਂ ਨੂੰ ਹੁਣ ਉੱਥੇ ਥੰਮਲਿਆਂ ਨਾਲ ਬੰਨਿਆ ਜਾਏਗਾ?
ਹੂੰ
ਸੋ ਇਹ ਚਰਚਾ ਸਵਾਲ ਇੱਥੋਂ ਪੈਦਾ ਹੁੰਦਾ, ਪਰ ਉਹਦੇ ਲਈ Jathedar Phoola Singh ਵਾਲਾ ਰੁਤਬਾ ਚਾਹੀਦਾ।
ਜੀ।
ਕੀ ਉਸ ਗਿਆਨੀ ਰਘੁਵੀਰ ਸਿੰਘ ਹੋਰੀ ਉਹ ਭੂਮਿਕਾ ਨਿਭਾ ਸਕਣਗੇ? ਇਹ ਸਵਾਲ ਹੈ।
ਹੂੰ
ਤੇ ਕੀ ਇਹਨਾਂ ਲੋਕਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਾਲਾ ਸੀਸ ਝੁਕਾਉਣ ਵਾਲਾ ਜਜ਼ਬਾ ਹੈਗਾ?
ਜੀ।
ਉਹ ਕਦਰਾਂ ਕੀਮਤਾਂ ਹੈਗੀਆਂ ਜੋ ਮਹਾਰਾਜਾ ਰਣਜੀਤ ਸਿੰਘ ਸੀਗੀਆਂ ਕਿ ਆ ਖੜਾ ਮਹਾਰਾਜ ਗੁਨਾਹ ਹੋ ਗਿਆ ਤੇ ਆ ਖੜਾ ਤੇ ਮਾਰੋ ਕੋੜੇ ਜਿਹੜੇ ਮਾਰਨੇ ਨੇ।
ਹੂੰ ਹੂੰ
ਕੀ ਸੁਖਬੀਰ ਸਿੰਘ ਬਾਦਲ, ਕੀ ਚੰਦੂ ਮਾਜਰਾ, ਕੀ ਚੀਮਾ, ਕੀ ਭੁੰਦੜ ਹੈ, ਕੀ ਬੀਬੀ ਜਗੀਰ ਕੌਰ ਹੋਰੀ, ਇਹ ਸਾਰੇ ਉਸ ਕਟਹਿਰੇ 'ਚ ਜਾ ਕੇ ਖੜ ਸਕਦੇ ਨੇ ਕਿ ਹਾਂ ਅਸੀਂ ਉਹ ਸਜ਼ਾ ਭੁਗਤਣ ਲਈ ਤਿਆਰ ਹਾਂ?
ਜੀ।
ਤੇ ਕੀ ਗਿਆਨੀ Jathedar Phoola Singh ਵਾਲੀ ਭੂਮਿਕਾ ਨਿਭਾ ਸਕਦੇ ਨੇ? ਸਵਾਲ ਵੱਡਾ ਹੋ ਗਿਆ, ਸਭ ਨੂੰ ਇੰਤਜ਼ਾਰ ਹੈ ਪੰਜ ਸਿੰਘ ਸਾਹਿਬਾਨ ਦੀ ਬੈਠਕ ਦਾ।
ਹੂੰ ਜੀ ਜੀ ਦੀਪਕ ਜੀ, ਇਹ ਸਾਰਾ ਜਿਹੜਾ ਤੁਸੀਂ ਸੰਦਰਭ ਜੋੜਿਆ ਨਾ, ਤੁਹਾਡਾ ਬਹੁਤ ਧੰਨਵਾਦ, ਕਿਉਂਕਿ I think ਇਹਦੇ ਨਾਲ ਬਹੁਤ ਜਿਹੜੀ ਇਸ ਮਾਮਲੇ ਦੀ ਸੰਜੀਦਗੀ ਤੇ ਦੇਖੋ ਕਿਸੇ ਤੋਂ ਕਿਸੇ ਨੂੰ ਭੁੱਲੀ ਨਹੀਂ ਹੈ, ਵਿਸਰੀ ਨਹੀਂ ਹੈ ਕਿਸੇ ਤੋਂ, ਪਰ ਇਸ ਵੇਲੇ ਅਕਾਲ ਤਖਤ ਦੇ ਵਿੱਚ ਜਥੇਦਾਰ ਸਾਹਿਬ ਵੱਲੋਂ ਕਿਹੋ ਜਿਹਾ ਫੈਸਲਾ ਕੀਤਾ ਜਾਂਦਾ, ਉਹਨੂੰ ਕਿਵੇਂ ਅੱਗੇ ਪ੍ਰਵਾਨ ਕੀਤਾ ਜਾਂਦਾ, ਜਿਸ ਤਰ੍ਹਾਂ ਦੀ ਇੱਕ ਹੁੰਦਾ ਨਾ ਵੀ ਪਸ਼ਚਾਤਾਪ ਦੀ ਭਾਵਨਾ ਮਨ ਦੇ ਵਿੱਚ ਸੱਚਮੁੱਚ ਜਦੋਂ ਸੱਚਮੁੱਚ ਪ੍ਰਬਲ ਹੁੰਦੀ ਆ ਤਾਂ ਫਿਰ ਉਹ ਕਿਸ ਤਰ੍ਹਾਂ ਨਜ਼ਰ ਆਉਂਦੀ ਆ, ਇਹ ਜਿਹੜਾ ਸੰਦਰਭ ਤੁਸੀਂ ਇਤਿਹਾਸਕ ਪੱਖੋਂ ਜੋੜਿਆ ਦੀਪਕ ਜੀ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਅੱਗੇ ਦਾ ਰੁਖ ਕਰਦੇ ਹਾਂ ਜੀ, ਮੁੱਖ ਮੰਤਰੀ ਤੇ ਰਾਜਪਾਲ ਦਰਮਿਆਨ ਮੁੜ ਤੋਂ ਸ਼ਾਬਦਿਕ ਜੰਗ ਸ਼ੁਰੂ ਹੋ ਗਈ ਹੈ ਜੀ, ਕੀ ਚੱਲ ਰਿਹਾ ਹੁਣ?
ਜਿਸ ਦਿਨ ਰਾਸ਼ਟਰਪਤੀ ਸਾਹਿਬ ਨੇ ਰੱਦ ਕੀਤਾ ਮਤਲਬ ਯੂਨੀਵਰਸਿਟੀਆਂ ਦੇ ਚਾਂਸਲਰ ਵਾਲਾ ਬਿੱਲ ਹੈ, ਉਸ ਦਿਨ ਆਪਾਂ ਮੁੱਖ ਮੰਤਰੀ ਸਾਹਿਬ ਦੇ ਬੋਲਾਂ ਦੇ ਹਵਾਲੇ ਨਾਲ ਗੱਲ ਕੀਤੀ ਸੀ।
ਹੂੰ ਹੂੰ ਹੂੰ
ਮੁੱਖ ਮੰਤਰੀ ਸਾਹਿਬ ਨੇ ਉਸੇ ਦਿਨ ਬੋਲ ਸਿੱਧੇ ਕਰ ਲਏ ਸੀ ਰਾਜਪਾਲ ਕੰਨੀ ਨੂੰ, ਤੇ ਆਪਾਂ ਕਹਿ ਰਹੇ ਸੀ ਕਿ ਵਿਵਾਦ ਵਧਣਾ।
ਹੂੰ
ਉਹਦੇ ਨੇ ਕਹਿਣ ਲੱਗੇ ਸੀ ਕਿ ਰਾਜਪਾਲ ਦਾ ਕੀਤਾ ਧਰਾ, ਇਹਨਾਂ ਦੇ ਪੰਗੇ ਨੇ, ਜਾਣ ਕੇ ਲਟਕਾ ਕੇ ਰੱਖਦੇ ਨੇ, ਫਿਰ ਰਾਸ਼ਟਰਪਤੀ ਨੂੰ ਦੇਰ ਨਾਲ ਭੇਜਿਆ ਤਾਂ ਕਿ ਰੱਦ ਹੋ ਜਾਵੇ, ਕਿਉਂਕਿ ਉਹ ਛੱਡਣਾ ਨਹੀਂ ਚਾਹੁੰਦੇ, ਉਹ ਸਿਲੈਕਟਡ ਹੋਣ ਦੇ ਬਾਵਜੂਦ ਚਾਂਸਲਰ ਬਣਨਾ ਚਾਹੁੰਦੇ ਨੇ ਯੂਨੀਵਰਸਿਟੀ, ਜਦੋਂ ਕਿ ਮੈਂ ਇਲੈਕਟਡ ਹਾਂ, ਅਸੀਂ ਚੁਣੇ ਹੋਏ ਹਾਂ, ਸਾਨੂੰ ਫੈਸਲਾ ਲੈਣ ਦਾ ਅਧਿਕਾਰ ਨਹੀਂ, ਅਸੀਂ ਚਾਰ ਨਾਮ ਭੇਜਦੇ ਹਾਂ ਵਾਈਸ ਚਾਂਸਲਰ ਲਈ, ਉਹਨਾਂ ਚੋਂ ਇੱਕ ਨਾਮ ਇਹ ਚੁਣਦੇ ਨੇ ਜਨਾਬ।
ਜੀ।
ਸੋ ਉੱਥੋਂ ਸ਼ਬਦੀ ਜੰਗ ਸ਼ੁਰੂ ਹੋਈ।
ਹੂੰ
ਪਰ ਇੱਕ ਵਾਰ ਫਿਰ ਆ ਪਿਛਲੇ 2 ਦਿਨਾਂ ਤੋਂ ਰਾਜਪਾਲ ਸਾਹਿਬ ਨੇ ਫਿਰ ਅਮਲਾ ਫਾਲਾ ਲੈ ਕੇ ਬਾਰਡਰ ਦਾ ਦੌਰਾ ਕਰਨਾ ਸ਼ੁਰੂ ਕੀਤਾ।
ਜੀ।
ਤੇ ਇਹ ਕੋਈ ਨਵਾਂ ਵਰਤਾਰਾ ਨਹੀਂ, ਰਾਜਪਾਲ ਸਾਹਿਬ ਤੀਏ ਦਿਨ ਤੁਰੇ ਰਹਿੰਦੇ ਨੇ। ਪੰਜਾਬ 'ਚ ਸਮੇਂ-ਸਮੇਂ ਇਹੋ ਜਿਹੇ ਰਾਜਪਾਲ ਆਏ ਹੈ।
ਹੂੰ
ਇੱਕ ਰਾਜਪਾਲ ਸੀਗੇ, ਉਹ ਨੰਗਲ ਚਲੇ ਜਾਂਦੇ ਸੀ ਮੱਛੀਆਂ ਫੜਨੇ, ਸੋ ਇਸ ਲਈ ਉਹਨਾਂ ਨੂੰ ਨੰਗਲ ਡੈਮ ਦੀਆਂ ਮੱਛੀਆਂ ਖਾਣ ਦਾ ਸੁਆਦ ਸੀ, ਉਧਰ ਨੂੰ ਤੁਰ ਪੈਂਦੇ ਸੀ।
ਹੂੰ ਹੂੰ
ਕਈਆਂ ਨੂੰ ਆਪਣੇ ਕਮਰੇ ਦੇ ਅੰਦਰ ਆਰਾਮ ਕਰਨ ਦਾ ਹੀ ਸ਼ੌਂਕ ਹੁੰਦਾ, ਆਰਾਮ ਕਰਕੇ ਮੁੜ ਜਾਂਦੇ ਨੇ। ਸੋ ਇਹ ਰਾਜਪਾਲ ਸਾਹਿਬ ਨੂੰ ਕਿਉਂਕਿ ਲੀਡਰ ਆਏ ਨੇ, ਚੋਣਾਂ ਪ੍ਰਕਿਰਿਆ ਚੋਂ ਆਏ ਨੇ, ਇਸ ਲਈ ਇਹਨਾਂ ਨੂੰ ਜਨਤਾ 'ਚ ਜਾ ਕੇ ਸਾਹ ਆਉਂਦਾ ਹੋਊਗਾ ਤੇ ਫਿਰ ਅਮਲਾ ਫੈਲਾ ਲੈ ਕੇ ਉਧਰ ਨੂੰ ਤੁਰ ਪੈਂਦੇ ਨੇ। ਹੁਣ ਜਦੋਂ ਇਹ ਫੇਰ ਨਿਕਲੇ ਤਾਂ ਮੁੱਖ ਮੰਤਰੀ ਸਾਹਿਬ ਦੇ ਫੇਰ ਇਹਨਾਂ ਤੇ ਲਈ ਸਿੱਧੇ ਹੋ ਗਏ, ਕਹਿੰਦੇ ਵੀ ਆਹ ਰਾਜਪਾਲ ਨੇ ਬਹੁਤ ਤੰਗ ਕੀਤਾ, ਕਹਿੰਦੇ ਤੀਏ ਦਿਨ ਮਤਲਬ ਬਾਰਡਰ ਕੰਨੀ ਨੂੰ ਤੁਰ ਪੈਂਦਾ, ਸਾਡਾ ਬਾਰਡਰ ਤਾਂ ਇੰਨਾ, ਰਾਜਸਥਾਨ ਵਾਲਾ ਬਾਰਡਰ ਤਾਂ ਸਾਡੇ ਨਾਲੋਂ 4 ਗੁਣਾ ਵੱਡਾ, ਰਾਜਸਥਾਨ ਵਾਲਾ ਰਾਜਪਾਲ ਤਾਂ ਜਾਂਦਾ ਨਹੀਂ ਇੰਨਾ ਜਿੰਨਾ ਇਹ ਸਾਡੇ ਵਾਲੇ ਤੁਰੇ ਜਾਂਦੇ ਨੇ।
ਹੂੰ ਹੂੰ ਹੂੰ
ਰਾਜਪਾਲ ਜਾਂਦਾ ਤਾਂ ਮੇਰੀ ਅੱਧੀ ਸਰਕਾਰ ਦੇ ਅਫਸਰਾਂ ਨਾਲ ਲੈ ਜਾਂਦਾ।
ਜੀ।
ਜਦੋਂ ਰਾਜਪਾਲ ਜਾਏਗਾ ਤਾਂ ਉਹ ਇੱਕ ਰੁਤਬੇ ਦੇ ਅਨੁਸਾਰ ਹੈ ਨਾ, ਉਹ ਸੰਵਿਧਾਨਕ ਅਹੁਦੇ ਦੇ ਅਨੁਸਾਰ ਉਹ ਸਾਰਾ ਤਾਮਝਾਮ ਨਾਲ ਜਾਂਦਾ।
ਜੀ।
ਸੋ ਕਹਿੰਦੇ ਮੇਰੀ ਅੱਧੀ ਸਰਕਾਰ ਦੇ ਅਹੁਦੇਦਾਰ ਨਾਲ ਲੈ ਜਾਂਦਾ, ਕੰਮ ਵਿਗੜ ਜਾਂਦਾ। ਸੋ ਇਸ ਲਈ ਉਹ ਸਿੱਧੇ ਹੋ ਗਏ ਕਿ ਬਈ ਆਹ ਫੇਰ ਇਲੈਕਟਡ ਤੇ ਸਿਲੈਕਟਡ ਵਾਲਾ ਮਸਲਾ ਇਹ ਮਨਜ਼ੂਰ ਨਹੀਂਗਾ ਕਿ ਹਾਰਿਆ ਹੋਇਆ ਬੰਦਾ, ਕਹਿੰਦੇ 2-2 3-3 ਚੋਣਾਂ ਹਾਰਿਆ ਵਾ, ਹੁਣ ਸਿਲੈਕਟਡ ਹੋ ਕੇ ਆ ਗਿਆ ਤੇ ਮੇਰੇ ਕੰਮ 'ਚ ਵਿਘਨ ਪਾਉਂਦਾ।
ਹੂੰ
ਤੇ ਉਧਰ ਰਾਜਪਾਲ ਸਾਹਿਬ ਨੇ ਵੀ ਮੋੜਵਾਂ ਜਵਾਬ ਦੇਣਾ ਸ਼ੁਰੂ ਕਰਤਾ।
ਜੀ।
ਰਾਜਪਾਲ ਸਾਹਿਬ ਕਹਿੰਦੇ ਅਸਲ 'ਚ ਨਾ ਮੁੱਖ ਮੰਤਰੀ ਮੈਨੂੰ ਪਸੰਦ ਹੀ ਨਹੀਂ ਕਰਦਾ,
ਹੂੰ ਹੂੰ
ਉਹ ਕਹਿੰਦੇ ਉਹ ਮੈਨੂੰ ਚੰਗਾ ਹੀ ਨਹੀਂ ਸਮਝਦਾ, ਮੈਂ ਪੰਜਾਬ ਲਈ ਬਹੁਤ ਕੁਝ ਕਰਨਾ ਚਾਹੁੰਦਾ, ਮੇਰੇ ਕੋਲ ਜਿਹੜੀ ਵੀ ਤੇਰੇ ਕੋਈ ਪੰਜਾਬ ਦੇ ਹੱਕ ਸੱਚ ਲਈ ਕੰਮ ਕਰਨਾ ਹੁੰਦੀ ਹੈ ਮੈਂ ਕਰਕੇ ਦੇਣਾ, ਮਤਲਬ ਡੱਕਾ ਨਹੀਂ ਤੋੜਿਆ।
ਹੂੰ ਜੀ।
ਇਹ ਵੀ ਸੱਚਾਈ ਹੈ ਕਿ ਡੱਕਾ ਬੀਜੇਪੀ ਵਾਲੇ ਪਾਲੇ 'ਚ ਸਿੱਟਿਆ, ਬੋਲੀ ਉਹਨਾਂ ਦੀ ਉਹ ਬੋਲੀ ਕੇਂਦਰ ਦੀ ਉਹ, ਪਰ ਗੱਲਾਂ ਮਤਲਬ ਮੈਂ ਸਮਾਗਮਾਂ 'ਚ 2-3 ਸਮਾਗਮਾਂ 'ਚ ਮੈਨੂੰ ਸਾਹਿਤਕ ਸਮਾਗਮਾਂ 'ਚ ਹਿੱਸਾ ਲੈਣ ਦਾ ਮੌਕਾ ਮਿਲਿਆ, ਰਾਜਪਾਲ ਸਾਹਿਬ ਫਿਰ ਪੰਜਾਬ ਦੇ ਨਾਲ ਆਪਣਾ ਰਿਸ਼ਤਾ ਜੋੜ ਕੇ ਕਹਾਣੀ ਬਹੁਤ ਵੱਡੀ ਸੁਣਾਉਂਦੇ ਨੇ, ਪਰ ਪੰਜਾਬ ਦੇ ਭਲੇ ਲਈ ਇੱਕ ਇੱਟ ਨਹੀਂ ਲਾਈ ਅਜੇ ਤੱਕ ਹੈ।
ਹੂੰ ਹੂੰ
ਤੇ ਫਿਰ ਹੁਣ ਜਦੋਂ ਇਹ ਮਸਲਾ ਆਇਆ, ਕਹਿੰਦੇ ਵੀ ਉਹ ਨਾ ਚਾਹੁੰਦਾ ਹੀ ਨਹੀਂਗਾ ਕਿ ਮੈਂ ਚਾਂਸਲਰ ਰਵਾਂ, ਇਸ ਲਈ ਕਹਿੰਦੇ ਕਿ ਔਖਾ ਹੈ ਮੁੱਖ ਮੰਤਰੀ। ਸੋ ਇਹਦਾ ਮਤਲਬ ਜੇ ਤੁਹਾਨੂੰ ਵੀ ਪਤਾ ਹੈ ਕਿ ਚਾਂਸਲਰ ਕਰਕੇ ਫਿਰ ਤੁਸੀਂ ਛੱਡ ਦਿਓ, ਤੁਸੀਂ ਤਾਂ ਬੜੇ ਹੋ, ਤਿਆਗ ਦੀ ਭਾਵਨਾ ਤੁਸੀਂ ਦਿਖਾ ਦਿਓ, ਫਿਰ ਲਾਉਂਦੇ ਉਸ ਬਿੱਲ ਤੇ ਮੋਹਰ।
ਜੀ।
ਸੋ ਇਸ ਲਈ ਇਹ ਜਿਹੜੀ ਹੁਣ ਸ਼ਬਦੀ ਜੰਗ ਦੁਬਾਰਾ ਸ਼ੁਰੂ ਹੋਈ ਆ, ਸਾਨੂੰ ਫਿਕਰ ਹੈ ਕਿ ਆਉਂਦੀਆਂ ਜਿਮਨੀ ਚੋਣਾਂ ਤੱਕ ਇਹ ਭਖ ਨਾ ਜਾਵੇ, ਅਗਲੇ ਸੈਸ਼ਨ ਤੱਕ ਹੋਰ ਖਲਾਰਾ ਨਾ ਪੈ ਜਾਵੇ।
ਹੂੰ
ਇੱਕ ਵਾਰ ਫੇਰ ਆਹਮੋ ਸਾਹਮਣੇ ਸ਼ਬਦੀ ਤਲਵਾਰਾਂ ਲੈ ਕੇ ਖੜੇ ਹੋ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਰਾਜਪਾਲ। ਇਹਦੇ ਨਾਲ ਪੰਜਾਬ ਦੇ ਕੰਮਕਾਰ ਤੇ ਕੇਂਦਰ ਸਰਕਾਰ ਨਾਵਾਂ ਦੇ ਹਵਾਲੇ ਨਾਲ ਔਰ ਵਿਧਾਨ ਸਭਾ ਦੀ ਕਾਰਵਾਈ ਦੇ ਹਵਾਲੇ ਨਾਲ ਬਹੁਤ ਵਿਘਨ ਪੈਂਦਾ। ਸੋ ਮੁੱਖ ਮੰਤਰੀ ਸਾਹਿਬ ਨੂੰ ਵੀ ਥੋੜੀ ਠੰਡ ਰੱਖਣੀ ਚਾਹੀਦੀ ਹੈ ਤੇ ਰਾਜਪਾਲ ਨੂੰ ਵੀ ਥੋੜੀ ਆਪਣੀ ਹੁਣ ਉਮਰ ਦੇ ਹਿਸਾਬ ਨਾਲ ਸਿਆਣਪ ਨਾਲ ਚੱਲਣਾ ਚਾਹੀਦਾ।
ਹੂੰ ਹੂੰ ਦੀਪਕ ਜੀ, ਸਾਰੀ ਗੱਲਾਂ ਇੱਕ ਪਾਸੇ, ਪਰ ਇਹ ਗੱਲ ਕਹਿਣ ਦੇ ਵਿੱਚ ਕੋਈ ਅਤਕਥਨੀ ਨਹੀਂ ਵੀ Charanjit Singh Channi ਨੂੰ ਚਰਚਾ ਦੇ ਵਿੱਚ ਬਣੇ ਰਹਿਣਾ ਆਉਂਦਾ ਹੈ, ਉਹ ਵੱਲ ਹੈਗਾ ਉਹਨਾਂ ਨੂੰ।
ਦੇਖੋ, ਚਰਚਾ 'ਚ ਬਣੇ ਰਹਿਣ ਦਾ ਵੱਲ ਵੀ ਆਉਂਦਾ ਤੇ ਉਹਨਾਂ ਨੂੰ ਆਪਣੀ ਗੱਲ ਕਹਿਣੀ ਵੀ ਆਉਂਦੀ ਹੈ।
ਹੂੰ
ਉਹ ਬੜੇ ਸਹਿਜ ਭਾਅ ਦੇ ਵਿੱਚ, ਬੜੇ ਨਿਮਰ ਜਿਹੇ ਸ਼ਬਦਾਂ ਦੇ ਵਿੱਚ ਇੰਨੀ ਤਿੱਖੀ ਚੂੰਢੀ ਵੱਢਦੇ ਨੇ ਕਿ ਸੰਸਦ ਦੇ ਵਿੱਚ ਰਵਨੀਤ ਬਿੱਟੂ ਮੇਜ਼ਾਂ ਤੇ ਟੱਪਣ ਲਾਤਾ।
ਹੂੰ ਹੂੰ
ਸੋ ਇਹ ਵੱਲ ਵੀ ਚਰਨਜੀਤ ਚੰਨੀ ਨੂੰ ਆਉਂਦਾ।
ਹੂੰ
ਅਸਲ 'ਚ ਹੁਣ ਚਰਨਜੀਤ ਚੰਨੀ ਚਰਚਾ 'ਚ ਨੇ ਜਦੋਂ ਕਿ ਅੰਮ੍ਰਿਤਪਾਲ ਸਿੰਘ ਹੋਰੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਤੇ ਪਰ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਨਹੀਂ ਲਿਆ ਚਰਨਜੀਤ ਚੰਨੀ ਨੇ।
ਹੂੰ
ਉਹਦੇ ਬਾਵਜੂਦ ਵੀ ਅੰਮ੍ਰਿਤਪਾਲ ਸਿੰਘ ਦੀ ਚਰਚਾ ਸੰਸਦ ਤੋਂ ਲੈ ਕੇ ਮੀਡੀਆ ਦੇ ਗਲਿਆਰਿਆਂ 'ਚ ਹੋਣ ਲੱਗ ਪਈ, ਤੇ ਦੂਸਰੇ ਪਾਸੇ ਚਰਨਜੀਤ ਚੰਨੀ ਵੀ ਚੰਨੀ ਚੰਨੀ ਹੋਣ ਲੱਗ ਪਈ।
ਜੀ।
ਸੋ ਚਰਨਜੀਤ ਚੰਨੀ ਨੇ ਇਹ ਵੀ ਕੰਮ ਕਰਤਾ।
ਜੀ।
ਜਿੱਥੋਂ ਤੱਕ ਤੁਸੀਂ ਗੱਲ ਕਰ ਰਹੇ ਹੋ, ਉਹ ਦੇਖੋ ਦੋ ਚੀਜ਼ਾਂ ਨੇ, ਚਰਚਾ 'ਚ ਰਹਿਣਾ ਹੋਰ ਚੀਜ਼ ਹੈ, ਵਿਵਾਦਾਂ 'ਚ ਰਹਿਣਾ ਹੋਰ ਚੀਜ਼ ਹੈ।
ਹੂੰ
ਉਹ ਵਿਵਾਦਾਂ 'ਚ ਵੀ ਰਹੇ ਨੇ ਤੇ ਚਰਚਾਵਾਂ 'ਚ ਵੀ ਰਹੇ ਨੇ।
ਹੂੰ
ਮਤਲਬ ਜੇਕਰ ਤੁਸੀਂ ਦੇਖਣਾ ਹੋਵੇ, ਹਾਥੀ ਤੇ ਚੜ੍ਹ ਗਏ ਤੇ ਮੁੱਦਾ ਬਣਨ ਲੱਗ ਗਿਆ ਜੀ ਕਿ ਨਹੀਂ ਜੀ ਇਹ ਤਾਂ ਮੁੱਖ ਮੰਤਰੀ ਬਣਨ ਦੇ ਲਈ ਜੀ ਕੋਈ ਟੋਟਕਾ ਦੱਸਿਆ ਪੰਡਤ ਨੇ, ਤਾਂ ਜੀ ਉਹ ਸਰਕਾਰੀ ਜਿਹੜੀ ਕੋਠੀ ਸੀ ਉਹਦੀ ਪਿਛਲੇ ਪਾਸੇ ਕੰਧ ਸੀ ਜਿੱਧਰ ਉਹ ਕਹਿੰਦੇ ਨਹੀਂ ਜੀ ਚੜ੍ਹਦੇ ਕੰਨੀ ਨੂੰ ਮੂੰਹ ਹੋਣਾ ਚਾਹੀਦਾ, ਉਹ ਕੰਧ ਤੋੜ ਲਈ ਪਾਰਕ ਵਾਲੇ ਪਾਸੇ ਜਿਹਨੂੰ, ਉਹਦਾ ਮੁੱਦਾ ਬਣ ਗਿਆ।
ਜੀ। ਹੂੰ ਹੂੰ
ਉੱਤੇ ਚੰਡੀਗੜ੍ਹ ਵਾਲਿਆਂ ਨੇ ਆ ਕੇ ਕੰਧ ਬੰਦ ਕਰਾਈ ਮੁੜ ਕੇ। ਸੋ ਇਸ ਲਈ ਇਸ ਤਰ੍ਹਾਂ ਫਿਰ ਉਹ ਵਿਵਾਦ।
ਹੂੰ
ਅੱਛਾ, ਚਰਚਾ 'ਚ ਬੱਕਰੀ ਚੋ ਕੇ ਵੀ ਚਰਚਾ 'ਚ ਨੇ, ਹੈਂ, ਮੰਜਾ ਬੁਣ ਕੇ ਵੀ ਚਰਚਾ 'ਚ ਨੇ, ਭੰਗੜਾ ਪਾ ਕੇ ਵੀ ਚਰਚਾ 'ਚ ਨੇ, ਚਰਚਾ 'ਚ ਵੀ ਰਹਿਣਾ ਹੁੰਦਾ।
ਹੂੰ
ਪਰ ਇੱਕੋ ਅਧਿਕਾਰੀ ਵਾਲਾ ਮੁੱਦਾ ਨਾ ਤਾਂ ਉਹ ਲੇਡੀ ਅਧਿਕਾਰੀ ਕੋਈ ਸਾਹਮਣੇ ਆਈ, ਨਾ ਚੰਨੀ ਦਾ ਸਿੱਧਾ ਕੋਈ ਬਿਆਨ ਆਇਆ, ਪਰ ਚਰਚਾ ਵਿਵਾਦ ਜ਼ਰੂਰ ਬਣਿਆ ਰਿਹਾ ਕਿ ਵੀ ਕੋਈ ਲੇਡੀ ਨੂੰ ਚੈਟ ਦਾ ਮਸਲਾ ਬਣ ਗਿਆ ਜੀ, ਫਿਰ ਸੈਕਟਰੀਏਟ ਦੇ ਚਰਚਾ ਹੋਣ ਲੱਗ ਪਈ ਜੀ, ਫਿਰ ਆਖਰ ਕਹਿੰਦੇ ਜੀ ਕਿ ਚਲੋ ਜੀ ਚੰਨੀ ਨੇ ਮਤਲਬ ਕਿ ਮਾਮਲਾ ਰਫਾ ਦਫਾ ਹੋ ਗਿਆ, ਮਿਲ ਬੈਠ ਕੇ ਕੈਪਟਨ ਨੇ ਨਿਬੇੜਤਾ। ਇਹ ਵਿਵਾਦਾਂ 'ਚ ਵੀ ਰਿਹਾ ਪਹਿਲੀ।
ਹੂੰ ਹੂੰ ਹੂੰ
ਪਰ ਪੰਜਾਬ ਨੇ ਉਸ ਸਮੇਂ ਜੇਕਰ ਸਭ ਤੋਂ ਵੱਧ ਕਿਸੇ ਨੂੰ ਸ਼ਾਬਾਸ਼ੀ ਦਿੱਤੀ ਮੁੱਖ ਮੰਤਰੀਆਂ ਚੋਂ ਤਾਂ ਚਰਨਜੀਤ ਚੰਨੀ ਹੈ, ਜਦੋਂ ਪਠਾਨਕੋਟ ਦੇ ਪੁਲ ਦੇ ਉੱਤੋਂ ਮੁੱਖ ਮੰਤਰੀ ਪ੍ਰਧਾਨ ਮੰਤਰੀ ਮੁੜ ਕੇ ਗਏ ਸੀ, ਤੇ ਜਦੋਂ ਪ੍ਰਧਾਨ ਮੰਤਰੀ ਨੇ ਵਾਪਸ ਜਾ ਕੇ ਕਿਹਾ ਨਾ ਕਿ ਹਾਂ ਬਈ ਆਪਣੇ ਮੁੱਖ ਮੰਤਰੀ ਨੂੰ ਕਹਿ ਦਿਓ ਧੰਨਵਾਦ ਮੈਂ ਜਿੰਦਾ ਵਾਪਸ ਚੱਲਿਆ, ਤਾਂ ਚਰਨਜੀਤ ਚੰਨੀ ਨੇ ਸਪਸ਼ਟ ਸਟੈਂਡ ਲਿਆ ਸੀ ਕਿ ਮੈਂ ਤੁਹਾਡੇ ਕਹੇ ਤੇ ਕਿਸਾਨਾਂ ਦੇ ਡਾਂਗ ਥੋੜਾ ਫੇਰਨੀ ਹੈ, ਮੇਰੇ ਸੂਬੇ ਦੇ ਨਾਗਰਿਕ ਨੇ, ਉਹ ਆਪਣੇ ਹੱਕਾਂ ਲਈ ਖੜੇ ਨੇ।
ਜੀ। ਹੂੰ
ਤੇ ਦੂਜੀ ਗੱਲ, ਪ੍ਰਧਾਨ ਮੰਤਰੀ ਜੀ ਇਹ ਡਰਾਮਾ ਨਾ ਕਰੋ, ਤੁਸੀਂ ਇਸ ਲਈ ਨਹੀਂ ਉੱਥੇ ਰੁਕੇ ਕਿ ਹਾਂ ਕਿਸਾਨਾਂ ਨੇ ਰਾਹ ਰੋਕ ਲਿਆ, ਤੁਸੀਂ ਇਸ ਲਈ ਨਹੀਂ ਰੈਲੀ 'ਚ ਗਏ ਕਿਉਂਕਿ ਤੁਹਾਡੀ ਰੈਲੀ ਖਾਲੀ ਸੀ।
ਹੂੰ
ਸੋ ਇਸ ਲਈ ਅਜਿਹਾ ਸਟੈਂਡ ਲੈਣ ਵਾਲਾ ਉਸ ਸਮੇਂ ਸਾਰੇ ਪੰਜਾਬ ਨੇ ਤਾਰੀਫ ਕੀਤੀ ਸੀ। ਉਹਦੇ ਬਾਅਦ ਭਗਵੰਤ ਮਾਨ ਜੀ ਮਾਫੀ ਮੰਗੇ ਉਹਦੇ ਕੰਮ ਲਈ ਪ੍ਰਧਾਨ ਮੰਤਰੀ ਤੋਂ।
ਜੀ। ਹੂੰ
ਸੋ ਇਸ ਲਈ ਇਹ ਨਾ ਸਾਰੀਆਂ ਚਰਚਾਵਾਂ ਦੇ ਦਰਮਿਆਨ ਇੱਕ ਵਾਰ ਫਿਰ ਚਰਚਾ 'ਚ ਉਸ ਸਮੇਂ ਆਏ ਜਦੋਂ ਹੁਣ ਬਤੌਰ ਮੈਂਬਰ ਪਾਰਲੀਮੈਂਟ ਸੰਸਦ ਦੇ ਵਿੱਚ ਉਹਨਾਂ ਨੇ ਮਤਲਬ ਭਾਜਪਾ ਨੂੰ ਸ਼ੀਸ਼ੇ 'ਚ ਉਤਾਰਿਆ ਕਿ ਵੀ ਤੁਹਾਡੀਆਂ ਆਹ ਗੱਲਾਂ ਨੇ ਜਿਹੜੀਆਂ ਸਿੱਧੀਆਂ ਦੱਸਦੀਆਂ ਕਿ ਐਮਰਜੈਂਸੀ ਆ, ਤੁਸੀਂ ਵੀ ਲਾਈ ਆ।
ਜੀ।
ਸੋ ਉਹਨਾਂ ਐਮਰਜੈਂਸੀ ਦੇ ਗੱਲਾਂ ਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕੀਤਾ, ਨਾਂ ਨਹੀਂ ਲਿਆ, ਇੰਨਾ ਹੀ ਕਿਹਾ ਕਿ ਵੀ ਇੱਕ ਚੁਣਿਆ ਨੁਮਾਇੰਦਾ ਇੱਕ ਹਲਕੇ ਦੀ ਨੁਮਾਇੰਦਗੀ ਕਰਦਾ, ਉਹਦੀ ਆਵਾਜ਼ ਕਿਉਂ ਦਬਾਈ ਜਾ ਰਹੀ ਆ, ਉਹਨੂੰ ਜੇਲ੍ਹ 'ਚ ਕਿਉਂ ਸਿੱਟਿਆ NSA ਲਾ ਕੇ, ਘੱਟੋ ਘੱਟ ਉਸ ਹਲਕੇ ਦੇ ਲੋਕਾਂ ਦੀ ਗੱਲ ਤਾਂ ਹੋਵੇ।
ਹੂੰ ਹੂੰ ਜੀ।
ਹੁਣ ਇਸ ਤੋਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਵੀ ਬਾਗੋ ਬਾਗ, ਇਸ ਤੋਂ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਵੀ ਬਾਗੋ ਬਾਗ, ਉਹਨਾਂ ਦਾ ਪਰਿਵਾਰ ਵੀ ਬਾਗੋ ਬਾਗ, ਅੰਦਰੋਂ ਕਾਂਗਰਸ ਵੀ ਖੁਸ਼, ਅੰਦਰੋਂ ਆਪ ਵਾਲੇ ਰੋ ਵੀ ਰਹੇ ਨੇ ਤੇ ਭਾਜਪਾ ਟੱਪ ਵੀ ਰਹੀ ਹੈ, ਭਾਜਪਾ ਕੱਪੜਿਆਂ ਤੋਂ ਬਾਹਰ ਹੋ ਰਹੀ ਹੈ।
ਹੂੰ
ਇਹ ਸਾਰੇ ਤੇ ਹੁਣ ਕਾਂਗਰਸ ਨੂੰ ਬਿਆਨ ਵੀ ਦੇਣਾ ਪੈ ਰਿਹਾ ਕਿ ਨਹੀਂ ਜੀ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਉਹਨਾਂ ਦੀ ਆਪਣੀ ਪਾਰਟੀ ਦੀ ਜਿਹੜੀ ਪਾਲਿਸੀ ਆ ਉਹਨਾਂ ਨੂੰ ਤੰਗ ਕਰਦੀ ਹੈ ਕਿ ਤੁਸੀਂ ਅੰਮ੍ਰਿਤਪਾਲ ਦਾ ਕਿਵੇਂ ਸਮਰਥਨ ਕਰ ਰਹੇ ਹੋ।
ਜੀ ਜੀ ਜੀ।
ਇਸ ਲਈ ਉਹਨਾਂ ਨੂੰ ਬਿਆਨਬਾਜ਼ੀ ਵੀ ਕਰਨੀ ਪੈ ਰਹੀ ਆ। ਤੇ ਚੰਨੀ ਨੂੰ ਕਿਹਾ ਕਿ ਚੁੱਪ ਕਰ, ਤੇਰਾ ਕੰਮ ਹੋ ਗਿਆ, ਹੁਣ ਤੂੰ ਚੁੱਪ ਰਹਿ।
ਹੂੰ
ਇਹ ਹੋ ਹੀ ਨਹੀਂ ਸਕਦਾ ਕਿ ਚੰਨੀ ਨੇ ਉਹ ਸਾਰੀਆਂ ਗੱਲਾਂ ਆਪਣੀ ਲੀਡਰਸ਼ਿਪ ਦੀ ਨਜ਼ਰ ਚੋਂ ਕਢਾ ਕੇ ਨਾ ਬੋਲੀਆਂ ਹੋਣ, ਪਤਾ ਹੋਏਗਾ।
ਜੀ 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 ਜੀ।
ਸੋ ਇਸ ਲਈ ਹੁਣ ਚੰਨੀ ਚੰਨੀ ਹੋਈ ਪਈ ਆ ਤੇ ਉਹਦੇ ਨਾਲ ਦੂਸਰੀਆਂ ਧਿਰਾਂ ਸਾਰੀਆਂ ਔਖੀਆਂ ਵੀ ਨੇ ਤੇ ਚੰਨੀ ਆਪਣਾ ਕੰਮ ਕਰਕੇ ਹੁਣ ਚੁੱਪ ਨੇ। ਇਸ ਲਈ ਤੁਹਾਡੀ ਗੱਲ ਦਰੁਸਤ ਆ ਕਿ ਉਹਨਾਂ ਨੂੰ ਉਹ ਬਲ ਆਉਂਦਾ ਕਿ ਚਰਚਾ 'ਚ ਵੀ ਕਿਵੇਂ ਰਹਿਣਾ ਤੇ ਦੂਇਆਂ ਦੀਆਂ ਚਰਚਾਵਾਂ ਕਿਵੇਂ ਕਰਾਉਣੀਆਂ।
ਜੀ।